ਬਹੁਤ ਸੋਹਣਾ ਕਰੈਕਟਰ ਆ, ਬਹੁਤ ਕਾਫੀ ਸ਼ੇਡਸ ਨੇ ਤੇ ਮੈਨੂੰ ਸਕ੍ਰਿਪਟ ਬਹੁਤ ਸੋਹਣੀ ਲੱਗੀ ਸੀਗੀ, ਕਿਉਂਕਿ ਇਦਾਂ ਦੀ ਨਾ ਤਾਂ ਹਜੇ ਤੱਕ ਕਨਸੈਪਟ ਆਇਆ ਤੇ ਮੈਂ ਚਾਹੁੰਦੀ ਸੀਗੀ ਕਿ ਇਦਾਂ ਦਾ ਕਨਸੈਪਟ ਆਵੇ ਜਿਹਦੇ 'ਚ ਮੈਂ ਵੀ ਹਿੱਸਾ ਬਣਾ। ਤੇ thanks to Bhupinder sir, ਜਿਨ੍ਹਾਂ ਨੇ ਮੈਨੂੰ ਇਸ ਫਿਲਮ ਲਈ ਅਪਰੋਚ ਕੀਤਾ ਤੇ ਸਕ੍ਰਿਪਟ ਵਧੀਆ ਲੱਗੀ। ਤੇ ਸਾਡੀ ਅ, ਜੋ ਮੇਰਾ ਇਹਦੇ ਵਿੱਚ ਕਰੈਕਟਰ ਸੀਗਾ, ਉਹ ਮੈਂ ਦੇਖਿਆ ਕਿ ਬਹੁਤ ਸੋਹਣਾ ਸੀਗਾ, ਸਕਰੀਨਿੰਗ ਕਾਫੀ ਜ਼ਿਆਦਾ ਵਧੀਆ ਸੀਗੀ ਤੇ ਇਸ ਲਈ ਮੈਂ ਫਿਲਮ ਚੂਜ਼ ਕੀਤੀ ਹੈ। ਫਿਲਮ ਨੂੰ ਲੈ ਕੇ ਸਾਡੀ ਇੱਕ ਡਿਫਰੈਂਟ ਕਨਸੈਪਟ ਹੈਗਾ ਜੋ ਕਿ ਆਪਣੇ ਗੱ- ਗੱਤਕੇ ਦੇ ਰਿਲੇਟਡ ਆ ਤੇ ਅਸੀਂ ਆਪਣੇ ਰਿਲੀਜੀਅਸ ਤੇ ਕਲਚਰ ਨੂੰ ਪ੍ਰਮੋਟ ਕਰਨ ਲਈ ਫਿਲਮ ਤਿਆਰ ਕੀਤੀ ਆ, ਜੋ ਕਿ ਹਜੇ ਤੱਕ ਗੱਤਕੇ ਦੀ ਕੋਈ ਫਿਲਮ ਨਹੀਂ ਆਈ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੱਤਕੇ ਨੂੰ ਪ੍ਰਮੋਟ ਕਰੀਏ ਮਿਹਰਬਾਨੀ ਨੂੰ।
ਹਾਂਜੀ, ਆਉਣ ਦਿਓ ਸਵਾਲ।
ਅ, ਬਾਈ ਜੀ, ਚੌਦਾਂ ਦੇ ਵਿੱਚ ਫਤਿਹ ਫਿਲਮ ਆਈ ਸੀ ਨਵ ਬਾਜਵਾ ਦੀ।
ਹਾਂਜੀ। ਆਈ ਸੀ ਜੀ, ਹਾਂਜੀ, ਬਿਲਕੁਲ ਆਈ। ਇਸ ਕਨਸੈਪਟ ਤੇ ਬਣੀ ਪਹਿਲੀ ਫਿਲਮ ਆ।
ਦੂਜੀ?
ਨਹੀਂ ਨਹੀਂ, ਮੈਂ ਅਗਰ ਨਹੀਂ, ਉਹ ਗੱਤਕੇ ਤੇ ਸੀਗੀ, ਮੈਂ ਗੱਤਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਕਨਸੈਪਟ ਦੀ ਗੱਲ ਕਰ ਰਿਹਾ।
ਉਹ ਉਹ ਵੀ ਉਹ ਵੀ ਗੱਤਕੇ ਦੀ ਸੀ।
ਜਦੋਂ ਅਸੀਂ ਕਨਸੈਪਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਕੱਲਾ ਇੱਕ ਪਾਰਟਿਕੂਲਰ ਪੁਆਇੰਟ ਨਹੀਂ ਹੁੰਦਾ ਜਿਹਨੂੰ ਆਪਾਂ ਗੱਲ ਕਰਦੇ ਹਾਂ।
ਹੂੰ।
ਉਹਦੀ ਜਿਹੜੀ ਜੋੜੀ ਹੈ, ਮੈਂ ਉਹਦੀ ਗੱਲ ਕਰ ਰਿਹਾ। ਕਨਸੈਪਟ ਉਹਦੀ ਸੇਮ ਨਹੀਂ ਸੀ।
ਸੇਮ ਉਹਦੀ ਸੀ ਉਹ ਵੀ।
ਜੋ ਫਰਕ ਹੈ ਤੁਹਾਨੂੰ ਇਹਦੇ 'ਚ ਜਦੋਂ ਫਿਲਮ ਦੇਖੋਗੇ, ਤੁਹਾਨੂੰ ਇਹਦੇ ਵਿੱਚ ਕਾਫੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀ ਅੱਜ ਤੱਕ ਨਹੀਂ ਆਈ ਇੰਡਸਟਰੀ ਦੇ ਵਿੱਚ। ਆਈਡੀਆ ਤੁਹਾਨੂੰ ਮੈਨੂੰ ਲੱਗਦਾ ਟ੍ਰੇਲਰ ਤੁਸੀਂ ਦੇਖਿਆ ਤਾਂ ਤੁਹਾਨੂੰ ਲੱਗ ਹੀ ਗਿਆ ਹੋਣਾ ਆਈਡੀਆ ਡਿਫਰੈਂਟ ਹੈ ਤੇ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਬਾਕੀ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖੋ। ਅਗਰ ਤੁਹਾਨੂੰ ਟ੍ਰੇਲਰ ਇੰਟਰਸਟਿੰਗ ਲੱਗਿਆ ਹੋਵੇ ਤਾਂ ਤੇ ਤੁਸੀਂ ਜ਼ਰੂਰ ਦੇਖੋ ਜੀ, ਸਪੋਰਟ ਕਰੋ ਸਾਰੇ ਜਣੇ, ਹਾਂ।